ਐਸ.ਬੀ.ਆਈ. ਅਬੋਹਰ ਦੇ ਲਾਈਫ ਇੰਸ਼ੋਰੈਂਸ ਬ੍ਰਾਂਚ ਵਿੱਚ ਬੀ.ਡੀ.ਐਮ. ਸੁਨੀਲ ਕੁਮਾਰ ਨੂੰ ਮਰੇ ਹੋਏ ਪਸ਼ੂ ਦੀ ਬੀਮਾ ਕਲੇਮ ਲੈਣ ਵਾਸਤੇ ਪੈਸੇ ਮੰਗੇ ਗਏ ਅਤੇ ਸੁਨੀਲ ਕੁਮਾਰ ਨੂੰ ਰਿਸ਼ਵਤ ਦੇ ਪੈਸਿਆਂ ਨਾਲ ਰੰਗੇ ਹੱਥੀਂ ਫਾਜ਼ਿਲਕਾ ਵਿਜੀਲੈਂਸ ਡੀਐਸਪੀ ਸਰਦਾਰ ਗੁਰਿੰਦਰਜੀਤ ਸਿੰਘ ਸੰਧੂ ਅਤੇ ਉਹਨਾਂ ਦੀ ਟੀਮ ਵੱਲੋਂ ਫੜਿਆ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਤੇ ਉਹਨਾਂ ਦੀ ਟੀਮ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸਾਡੇ ਪਾਸ ਸੁਖਪਾਲ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਪਿੰਡ ਬਾਵਾਲਾ, ਉਹਨੇ ਆ ਕੇ ਸਾਡੇ ਪਾਸ ਸਟੇਟਮੈਂਟ ਤੇ ਵਿਜੀਲੈਂਸ ਬਿਊਰੋ ਦਫ਼ਤਰ ਫਾਜ਼ਿਲਕਾ ਰਿਕਾਰਡ ਕਰਾਈ ਹੈ ਕਿ ਉਹ ਡੇਅਰੀ ਫਾਰਮ ਦਾ ਕੰਮ ਕਰਦਾ ਸੀਗਾ। ਉਹਨੇ ਆਪਦੇ ਜਿਹੜੇ ਪਸ਼ੂ ਹੈ ਡੇਅਰੀ ਫਾਰਮ ਦੇ, ਉਹਨਾਂ ਦਾ ਇੰਸ਼ੋਰੈਂਸ ਕਰਾਇਆ ਸੀਗਾ SBI insurance company ਤੋਂ, ਸਟੇਟ ਬੈਂਕ ਆਫ ਇੰਡੀਆ ਤੋਂ। ਉਹਦੀ ਜੂਨ ਦੇ ਵਿੱਚ ਉਹਦੀ ਇੱਕ ਗਾਂ ਦੀ ਡੈਥ ਹੋ ਗਈ ਤੇ ਉਹਨੇ ਉਹਦਾ ਜਿਹੜਾ ਕਲੇਮ ਲੈਣ ਲਈ ਸੰਬੰਧਿਤ ਕੰਪਨੀ ਨੂੰ ਸਾਰਾ ਉਹਦਾ ਜਿਹੜਾ ਹੈਗਾ ਪੋਸਟਮਾਰਟਮ ਰਿਪੋਰਟ, ਉਹਦੇ ਡਾਕੂਮੈਂਟ ਜਿਹੜੇ ਉਹਦੀਆਂ ਫੋਟੋ ਵਗੈਰਾ ਸੈਂਡ ਕਰਤੀਆਂ। ਉਸ ਤੋਂ ਬਾਅਦ ਉਹਨਾਂ ਨੇ ਇਹ ਇੱਕ ਉਹਦਾ ਕਲੇਮ ਉਹਦਾ ਦੇਣਾ ਸੀਗਾ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਸੰਬੰਧਿਤ ਜਿਹੜਾ ਅਕਾਊਂਟ ਤੁਹਾਡਾ ਬੈਂਕ ਦੇ ਵਿੱਚ ਹੈਗਾ SBI ਦੇ ਵਿੱਚ, ਉੱਥੋਂ ਤੁਸੀਂ ਨੈਫਟ ਫਾਰਮ ਹੁੰਦਾ ਹੈ, ਨੈਸ਼ਨਲ ਇਲੈਕਟ੍ਰੋਨਿਕ ਫੰਡ ਟ੍ਰਾਂਸਫਰ, ਉਹਦਾ ਕਾਗਜ਼ ਜਿਹੜੇ ਡਾਕੂਮੈਂਟ ਹੈਗੇ ਆ ਸਟੈਂਪ ਲਵਾ ਕੇ ਭੇਜੋ। ਇਹ ਇੱਥੇ ਜਿਹੜਾ ਹੈਗਾ ਸਾਡਾ ਮੁਦਈ ਸੁਖਪਾਲ ਸਿੰਘ, ਇਹ SBI ਦੀ ਜਿਹੜੀ ਮੇਨ ਬ੍ਰਾਂਚ ਇੱਥੇ ਹੈਗੀ ਆ ਅਬੋਹਰ, ਉੱਥੇ ਗਿਆ ਜੀ। ਉੱਥੇ ਸੁਨੀਲ ਕੁਮਾਰ ਹੈਗਾ ਜੀ BDM, business development manager, ਉਹਨੂੰ ਮਿਲਿਆ। ਉਹਨੂੰ ਦੱਸਿਆ ਵੀ ਇਸ ਤਰ੍ਹਾਂ ਮੇਰਾ ਇੰਸ਼ੋਰੈਂਸ ਹੈਗਾ, ਇਹਨਾਂ ਰਾਹੀਂ ਹੀ ਕੀਤਾ ਗਿਆ ਵੀ ਗਾਂ ਦੀ ਡੈਥ ਹੋ ਗਈ ਆ। ਉਹਦਾ ਜਿਹੜਾ ਨੈਫਟ ਫਾਰਮ ਭੇਜਣਾ ਸੀ ਸੰਬੰਧਿਤ ਕੰਪਨੀ ਨੂੰ, ਉਹ ਭੇਜਣ ਦੀ ਖਾਤਰ ਇਹਨੇ ਜਿਹੜਾ ਸੁਨੀਲ ਕੁਮਾਰ ਨੇ ਉਹਨੂੰ ਆਖਿਆ ਵੀ ਮੈਂ 12,000 ਰੁਪਈਆ ਮੈਨੂੰ ਰਿਸ਼ਵਤ ਦੇਵੇਂਗਾ ਤੇ ਮੈਂ ਤੇਰਾ ਤਾਂ ਭੇਜੂਗਾ। ਕਾਫੀ ਦਿਨ ਜਾਂਦਾ ਰਿਹਾ, ਇਹਨੂੰ ਟਾਲ ਮਟੋਲ ਕਰਦਾ ਰਿਹਾ। ਅਖੀਰ ਇਹ ਸਾਡੇ ਕੋਲ ਇੱਥੇ ਆਇਆ, ਇਹ ਆਪਦਾ ਸਾਰਾ ਰਿਕਾਰਡਿੰਗ ਕਰਕੇ ਸਾਰੀ ਲੈ ਕੇ ਇੱਥੇ ਆਇਆ ਤੇ ਜਿਸ ਨੂੰ ਅਸੀਂ ਇਹਦਾ ਬਿਆਨ ਲਿਖ ਕੇ ਇਹ ਇਹਦਾ ਅੱਜ ਇਹਨੇ ਪਹਿਲੀ ਕਿਸ਼ਤ 12,000 ਚੋਂ 10,000 ਰੁਪਇਆ ਦੇਣਾ ਸੀਗਾ। 2000 ਰੁਪਇਆ ਉਹਨੇ ਕਿਹਾ ਵੀ ਮੈਂ ਬਾਅਦ ਚ ਲੈ ਲੂੰਗਾ। ਉਹਨੂੰ ਅਸੀਂ ਨਾਲ ਲੈ ਕੇ, ਸਾਡੇ ਨਾਲ ਜਿਹੜੇ ਪ੍ਰਾਈਵੇਟ ਸਰਕਾਰੀ ਗਵਾਹ ਹੈਗੇ ਸੀ ਵਰਨ ਕੁਮਾਰ ਐਫਓ ਪਨਸਪ ਤੇ ਕੁਲਦੀਪ ਕੁਮਾਰ ADO agriculture development ਅਫਸਰ ਫਾਜ਼ਿਲਕਾ, ਇਹ ਬਤੌਰ ਸਾਡੇ ਨਾਲ ਸਰਕਾਰੀ ਗਵਾਹ ਗਏ। ਅਸੀਂ ਇਹਨੂੰ ਜਾ ਕੇ ਉੱਥੇ ਜਿਹੜਾ ਸ਼ੈਡੋ ਗਵਾਹ ਨਿਯੁਕਤ ਕਰਕੇ ਅਸੀਂ ਟਰੈਪ ਕੀਤਾ ਤੇ ਇਹਨੂੰ ਜਿਹੜੇ ਹੈਗਾ ਸੁਨੀਲ ਕੁਮਾਰ ਨੂੰ ਉੱਥੇ ਰੈੱਡ ਹੈਂਡਡ 10,000 ਰੁਪਏ ਲੈਂਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਜੀ।
ਸਰ, ਕਿੰਨੇ ਟਾਈਮ ਤੋਂ ਡਿਮਾਂਡ ਕਰ ਰਹੇ ਸੀ?
ਇਹ ਕਾਫੀ ਦਿਨ ਹੋ ਗਏ ਜੀ, ਕਹਿੰਦਾ ਮੈਨੂੰ ਇਹ ਲਾਰੇ ਲਾ ਰਿਹਾ ਸੀਗਾ ਵੀ ਮੇਰਾ ਇੰਸ਼ੋਰੈਂਸ ਮੈਨੂੰ ਮਿਲ ਨਹੀਂ ਰਿਹਾ ਸੀਗਾ। 60,000 ਰੁਪਈਆ ਕਲੇਮ ਇਹਦਾ ਮਨਜ਼ੂਰ ਹੋਇਆ ਸੀਗਾ ਜੀ।
ਗ੍ਰਿਫਤਾਰੀ ਕਿੱਥੋਂ ਹੋਈ ਸਰ?
ਇਹਦੀ ਗ੍ਰਿਫਤਾਰੀ ਜੀ ਅਸੀਂ ਉੱਥੇ ਜਿਹੜਾ ਬੈਂਕ ਹੈਗਾ SBI ਦਾ ਮੇਨ ਉੱਥੇ ਅਬੋਹਰ, ਉਹਦੇ ਬਾਹਰ ਹੀ ਆ ਕੇ ਇਹਨੇ ਉੱਥੇ ਗਰਾਊਂਡ ਦੇ ਵਿੱਚ ਉਹਨੇ ਸਾਈਡ ਤੇ ਹੋ ਕੇ ਪੈਸੇ ਫੜੇ ਸੀਗੇ ਤੇ ਇਹਨੂੰ ਰੈੱਡ ਹੈਂਡਡ ਅਸੀਂ ਉੱਥੇ ਅਰੈਸਟ।
ਸਵਰਨ ਸਿੰਘ ਤੁਹਾਡੇ ਵੱਲੋਂ
ਹੋਇਆ ਸਰ ਹੋਰ ਮਾਮਲਿਆਂ ਦੇ ਵਿੱਚ ਵੀ?
ਹਾਂਜੀ।
ਇਸ ਤੋਂ ਪਹਿਲਾਂ ਵੀ ਹੋਰ ਕਿਸੇ ਕਾਰਵਾਈ ਪਾਈ ਨੇ ਆਦੀ ਕੋਈ?
ਨਹੀਂ, ਇੰਨੇ ਕਾਰਵਾਈ ਤਾਂ ਜੀ ਉੱਥੇ ਜਿਹਦੇ ਬਾਰੇ ਜਿੰਨੇ ਰੇਹੜੀਆਂ ਰੂੜੀਆਂ ਵਾਲੇ ਲਾਗੇ ਬੈਠੇ ਸੀ, ਸਾਰੇ ਕਹਿ ਰਹੇ ਸੀ ਵੀ ਇਹ ਕਾਫੀ ਇਹੋ ਜਿਹੇ ਮਾਮਲੇ ਸਾਡੇ ਤਾਂ ਅਸੀਂ ਰੋਜ਼ ਹੀ ਵੇਖਦੇ ਹਾਂ ਵੀ ਭ੍ਰਿਸ਼ਟਾਚਾਰ ਕਾਫੀ ਕਰਦਾ ਹੈ।
ਕਰੰਸੀ ਤੁਹਾਡੇ ਵੱਲੋਂ ਮੁਹੱਈਆ ਕਰਾਈ ਗਈ ਸੀ ਜੀ?
ਨਹੀਂ ਜੀ, ਕਰੰਸੀ ਉਹਨਾਂ ਨੇ ਆਪ ਪੈਦਾ ਕੀਤੀ ਹੈ ਜੀ। ਹਾਂ, ਮਦਈ ਵਗੈਰਾ ਨੰਬਰੀ ਨੋਟ ਹੈ ਜੀ, ਸਾਰਾ ਕੁਝ ਸਾਡੇ ਕੋਲੇ ਫਰਦਾਂ ਪੜੀਆਂ, ਉਹਨਾਂ ਨੰਬਰੀ ਨੋਟ 5-500 ਦੇ ਸਾਰੇ ਹੈਗੇ ਸੀ, ਉਹ ਮਦਈ ਨੇ ਆਪ ਦਿੱਤੇ ਆ।
ਕੋਈ ਨੰਬਰ ਵਗੈਰਾ ਨੋਟ ਕੀਤੇ ਗਏ ਸੀ?
ਜਾ ਕੇ ਅਸੀਂ ਉਹਨੂੰ ਜੋ ਵੀ ਸਾਡੀ ਕਾਰਵਾਈ ਹੁੰਦੀ ਵਿਜੀਲੈਂਸ ਦੀ ਅਸੀਂ
ਸਰ, ਆਰੋਪੀ ਕਿੱਥੋਂ ਰਹਿਣ ਵਾਲਾ ਹੈ?
ਇਹ ਇੱਥੇ ਵੈਸੇ ਤਾਂ ਬੇਸਿਕਲੀ ਰਾਜਸਥਾਨ ਦਾ ਹੈਗਾ ਜੀ, ਬੀਰਵਾਲਾ ਦਾ ਤੇ ਬੀਰਵਾਲਾ, ਤੇ ਇਹਦੀ ਰਿਹਾਇਸ਼ ਇੱਥੇ ਸੀਤੋ ਰੋਡ ਤੇ ਦੇ ਕੋਈ ਰੈਂਟ ਤੇ ਮਕਾਨ ਲੈ ਕੇ ਇੱਥੇ ਰਹਿ ਰਿਹਾ।
ਇਹ SBI ਦਾ ਪਰਮਾਨੈਂਟ EMPLOYEE ਹੈ ਜੀ?
ਇਹ ਅਜੇ ਅਸੀਂ ਇਨਵੈਸਟੀਗੇਸ਼ਨ 'ਚ ਵੇਖਾਂਗੇ ਜੀ। ਇਹ ਉਹਨਾਂ ਨੂੰ ਜਿਹੜਾ ਹੈਗਾ SBI ਦਾ ਜਨਰਲ ਇੰਸ਼ੋਰੈਂਸ ਕੰਪਨੀ ਦੇ ਵਿੱਚ ਇਹ BDM ਲੱਗਿਆ ਹੋਇਆ ਜੀ। ਹਾਂਜੀ।
Thank you sir.
ਇਹਨੂੰ ਪੇਸ਼ ਕਰ ਦਿੱਤਾ ਗਿਆ ਜੀ ਅੱਜ?
ਨਹੀਂ ਜੀ, ਇਹਨੂੰ ਕੱਲ੍ਹ ਨੂੰ ਪੇਸ਼ ਕਰਾਂਗੇ। ਅੱਜ ਇਹਦੀ ਅਰੈਸਟ ਪਾਈ ਹੈ, ਸੁਬਾਹ ਨੂੰ ਕੋਰਟ 'ਚ ਪੇਸ਼ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।